ਹਾਂਜੀ ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ ਸਵਾਗਤ ਹੈ ਆਪਣੇ ਚੈਨਲ ਮਹਿਤਾਬ ਡੇਰੀ ਫਾਰਮ ਤੇ ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਹਰੜ ਕਲਾਂ ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਚਾਰ ਝੋਟੀਆਂ ਮੁਖਾਵਾਂਗੇ ਟੋਕੜਾ ਗੱਬਣਾ ਤੇ ਇੱਕ ਤਾਜੀ ਸੂਈ ਆ ਤੇ ਆਪਾਂ ਪਹੁੰਚੇ ਆ ਭਾਜੀ ਬਗੀਚੇ ਸਿੰਘ ਹੋਣਾ ਕੋਲ ਤੇ ਆਜੋ ਕਰਦੇ ਆ ਭਾਜੀ ਨਾਲ ਗੱਲਬਾਤ ਤੇ ਪੁੱਛਦੇ ਆ ਪਸ਼ੂਆਂ ਦੀ ਡਿਟੇਲ ਆ ਸਾਸੀ ਕਾ ਭਾਜੀ ਸਾਸੀ ਕਾਲ ਭਾਜੀ ਕੀ ਹਾਲ ਜੇ ਚੜ੍ਹਦੀ ਕਲਾ ਤੁਸੀਂ ਸੁਣਾਓ ਬਸ ਵਧੀਆ ਚੜ੍ਹਦੀ ਕਲਾ ਜੀ ਹੋਠ ਠੀਕ ਠਾਕ ਪਰਿਵਾਰ ਬਸ ਵਧੀਆ ਭੋਜੀ ਸਾਹਿਬ ਕੜਦੀ ਕਲਾ ਜੀ ਹਾਂਜੀ ਇਹ ਵੀਰ ਜੀ ਆਪਣਾ ਨਾਮ ਤੇ ਐਡਰੈਸ ਦੱਸ ਦਿਓ ਨਾਮ ਮੇਰਾ ਭਾਈ ਬਗੀਚਾ ਸਿੰਘ ਜੀ ਪਿੰਡ ਹਰੜ ਕਲਾਂ ਤਸੀਲ ਐ ਨਾਲਾ ਦੇ ਜਲਾ ਹਰਸਾਨੀ ਠੀਕ ਹੈ ਜੀ ਹਾਂਜੀ ਚੱਲ ਜਾਂਦਾ ਹਰ ਨਗੀਨਾ ਅੱਜ ਹਾਂਜੀ ਭਾਈ ਜੀ ਨਗੀਨਾ ਵੇਖ ਲਓ ਤੁਹਾਨੂੰ ਆ ਵੀ ਵਿਖਾਉ ਅੱਜ ਵੀਰਾਂ ਨੂੰ ਠੀਕ ਹੈ ਠੀਕ ਹੈ ਇਹ ਕਿੱਥੋਂ ਪਟਿਆ ਫਿਰ ਇਹ ਵੀਰ ਜੀ ਸਰਸੋ ਲੈਣੀਆਂ ਇਹ ਝੋਟੀਆਂ ਅੱਛਾ ਜੀ ਹਾਂ ਆਪਣੇ ਕੋ ਰਿਸ਼ਤੇਦਾਰ ਹੀ ਹਾਂਜੀ ਉਹਨਾਂ ਨੇ ਲਿਆਂਦੀਆਂ ਇਹ ਠੀਕ ਹੈ ਠੀਕ ਹੈ ਜੀ ਉਹਨਾਂ ਦਾ ਇਸ ਤਰ੍ਹਾਂ ਮੰਨ ਲਓ ਵੀ ਪ੍ਰੋਗਰਾਮ ਕੋਈ ਬਣ ਗਿਆ ਅੱਛਾ ਅੱਛਾ ਬਾਹਰ ਬੂਹਦਾ ਤੇ ਉਹਨਾਂ ਨੇ ਖਾਲ ਠੀਕ ਹੈ ਜੀ ਹਾਂਜੀ ਇਹ ਝੋਟੀ ਆਈ ਸਰਸੇ ਤੋਂ ਅੱਛਾ ਜੀ 2 ਲੱਖ ਦੀ ਵੀਰ ਜੀ ਝੋਟੀ ਆਈ ਹੈ ਠੀਕ ਹੈ ਜੀ ਹਾਂਜੀ ਤੇ ਆਪਣਾ ਵੀ ਲੋ ਵੀਰ ਜੀ ਨਾਮ ਤੇ ਐਡਰੈਸ ਦੱਸਤਾ ਜੇ ਇੱਕ ਨਾਮ ਤੇ ਐਡਰੈਸ ਦੱਸਤਾ ਜੇ ਮੈਂ ਤੇ ਫੋਨ ਨੰਬਰ ਹੀ ਬੋਲਦੇ ਫਿਰ ਹਾਂਜੀ ਥੋੜਾ ਤੁਹਾਨੂੰ ਭੇਖਾ ਲੱਗ ਗਿਆ ਮੇਸਰਾ ਨਾ ਤੇ ਕੋਈ ਨਹੀਂ ਫੋਨ ਨੰਬਰ ਦੱਸ ਦਿਆ 941796788 ਨਾਮ ਮੇਰਾ ਬਗੀਚਾ ਸਿੰਘ ਪਿੰਡ ਰੜਕਲਾ ਠੀਕ ਲਈ ਨਾਲਾ ਤੇ ਗੇਵਾ ਠੀਕ ਹੈ ਠੀਕ ਹੈ ਜੀ ਤੇ ਇਤੋਂ ਕਰੀਏ ਫਿਰ ਨਗੀਨਾ ਦਿਖਾਈਏ ਪਹਿਲੇ ਨੰਬਰ ਤੇ ਦਿਖਾ ਦਿਓ ਨਗੀਨਾ ਜੇ ਲਾਸ਼ ਤੇ ਖਾਈਏ ਨਗੀਨਾ ਤੇ ਮਰਜ਼ੀ ਵੇ ਲੋ ਟਾੜੀ ਵੇ ਲੋ ਜਿੰਨਾ ਤਾਂ ਜੰਜੀਤ ਭਾਜੀ ਕਿਦਾਂ ਕਰਨਾ ਵਿਖਾ ਦਿਓ ਝੋਟੀ ਵਿਖਾ ਦਿਓ ਠੀਕ ਹੈ ਜੀ ਲਓ ਭਾਜੀ ਜੈਡ ਬਲਾਇਗਰ ਇਹ ਕੱਦ ਕਾੜ ਜਿਹੜਾ ਬਹੁਤ ਹੀ ਤਗੜਾ ਵਾ ਤੇ ਇਹਦੀ ਦੱਸੋ ਹ ਜਾਣਕਾਰੀ ਕੀ ਆ ਬਾਈ ਜੀ ਇਹਦੀ ਜਾਣਕਾਰੀ ਇਦਾਂ ਜੇ ਹਾਂਜੀ ਇਹਦਾ ਰਿਕਾਰਡ ਪਹਿਲੇ ਸੂਏ ਦਾ 18 ਕਿਲੋ ਦਾ ਝੋਡੀ ਦਾ ਰਿਕਾਰਡ ਜੀ ਅੱਛਾ ਜੀ ਠੀਕ ਆ ਹਾਂਜੀ ਇਹ ਹੋਣਾ ਹੈ ਜੀ ਚਾਹੂੰ ਸਾਡੇ 4-5 ਮਹੀਨਿਆਂ ਦੀ ਗੱਭਣ ਅੱਛਾ ਜੀ 8-9 ਕਿਲੋ ਲੀਟਰ ਵਾਲਾ ਦੁੱਧ ਠੀਕ ਹੈ ਠੀਕ ਹੈ ਸੱਜਰ ਦਾ ਕਿੰਨਾ ਕੀ ਫਿਰ ਸੱਜਰ ਦਾ 1800 ਪਲੱਸ ਦਾ ਪੰਜ ਦਾ ਸੋਈ ਰਿਕਾਰਡ ਹੀ ਝੋਟੀ ਦਾ ਠੀਕ ਹੈ ਠੀਕ ਹੈ ਜੀ ਬਾਕੀ ਕਹਿਨ ਦਾ ਭਾਪਿਆ ਵੀ ਤੁਸੀਂ ਆ ਵੀ ਬਾਕੀ ਲਿਆ ਲਓ ਦੱਸਾਂ ਦੀ ਕੋਈ ਲੋੜ ਹੀ ਨਹੀਂ ਠੀਕ ਹੈ ਠੀਕ ਹੈ ਬਾਕੀ ਜੀ ਇਹ ਹੱਕ ਜੋੜ ਕੇ ਵੀਰਾਂ ਨੂੰ ਬੇਨਤੀ ਵੀ ਜਿਹੜੇ ਵੀਰ ਨੇ ਝੋਟੀ ਲੈਣੀ ਹੈ ਨਾ ਯਾਰ ਹਾਂਜੀ ਮੈਨੂੰ ਇੰਨਾ ਨਹੀਂ ਪਤਾ ਵੀ ਵੀਡੀਓ ਜੇ ਵੱਡੀ ਹੈ ਸਿਆਣੇ ਕਈ ਜਿਹਾ ਲੈ ਨਿੱਕਾ ਲੰਦਾ ਜਾਂਦਾ ਹੈ ਹਾਂਜੀ ਇੱਥੇ ਆਣ ਕੇ ਝੋਟੀ ਵੇਖ ਕੇ ਤੇ ਫਿਰ ਖੜਨ ਉਹ ਜੋ ਦੀ ਨਾ ਪਸੰਦਾ ਉਧਰ ਪਈਆ ਮੈਂ 10000 ਨਾਲ ਦਊਗਾ ਅੱਛਾ ਜੀ ਸਹੀ ਆ ਠੀਕ ਹੈ ਠੀਕ ਹੈ ਨਾ ਪਸੰਦਾ ਹੁੰਤੇ ਜੇ ਨਾ ਪਸੰਦਾ ਹੁੰਤੇ ਵੀ ਠੀਕ ਹੈ ਠੀਕ ਹੈ ਲਓ ਭਾਜੀ ਕੋਈ ਸ਼ੱਕ ਨਹੀਂ ਝੋਟੀ ਦੇ ਜੱਟ ਬਲਾਇਆ ਗਿਆ 23 ਸਾਲ ਹੋ ਗਏ ਵਪਾਰ ਕਰਦੇ ਨੂੰ ਅੱਛਾ ਜੀ ਤੇ ਮੈਂ ਝੂਠ ਨਹੀਂ ਬੋਲਣਾ ਵੀ ਮੈਂ ਐਡੀ ਝੋਟੀ ਪਹਿਲੀ ਨਹੀਂ ਲੈਂਦੀ ਠੀਕ ਹੈ ਠੀਕ ਹੈ ਮਾਲ ਵੱਤੋਂ ਵੱਤ ਲਈਦਾ ਸੀ ਨੇਰ ਗੱਲ ਹੈਗੀ ਆ ਪਚੜ ਜੇ ਚੜਦਾ ਚਲਾਉਂਦਾ ਮਾਲ ਚੜਦਾ ਹੁੰਦਾ ਸੀ ਤੇ ਇਹ ਝੋਟੀ ਜਿਹੜੀ ਐਡੀ ਆਪਾਂ ਪਹਿਲੀ ਨਹੀਂ ਲੈਂਦੀ ਆ ਅੱਛਾ ਜੀ ਇਹ ਫੇਰ ਦੀਵਾਲੀ ਦਾ ਅਸੂ ਦੇ ਮਹੀਨੇ ਇਸ ਹੁੰਦੀ ਹੈ ਠੀਕ ਹੈ ਠੀਕ ਲੋ ਬਜੀ ਕੱਦ-ਕਾੜ ਤੁਸੀਂ ਚੈੱਕ ਕਰ ਸਕਦੇ ਜੇ ਬਹੁਤ ਹੀ ਜ਼ਿਆਦਾ ਝੰਗਾ ਵਾ ਕੋਲ ਜਦ ਦੂ ਵਖਾ ਬਉ ਇਸ ਟਾਈਮ ਜਿਹੜੀ ਸਾਢੇ 25 ਮਹੀਨੇ ਦੇ ਚੱਕ ਪਾਸ ਤੇ 8-9 ਲੀਟਰ ਦੁੱਧ ਤਿਆਰ ਆ ਤੇ ਪੁੱਛਦਾ ਕਿ ਜਿਹੜੇ ਵਾਲ ਸਾਰੇ ਕਾਲੇ ਸਾਰੇ ਆਇਆ ਵਖਾਣੇ ਆ ਠੀਕ ਠੀਕ ਲੋ ਬਜੀ ਕਰੋ ਫੇਸ ਕੁਆਲਟੀ ਚੈੱਕ ਤੇ ਸਿੰਘ-ਸਿੰਘ ਵੀ ਬੜਾ ਚੰਗਾ ਲੱਗਾ ਵਾ ਯੋਰ ਮੋਰਾਨਾ ਜੀ ਛੋਟੀ ਆਜੀ ਕਰੋ ਚੱਕ ਥਣਪੰਡਾ ਬਹੁਤ ਹੀ ਚੰਗਾ ਤੇ ਪੇਠਪੂੜਾ ਵੀ ਐ 14 ਮੰਜਾ ਹੀ ਦੇਂਦਾ ਵਾ ਆਹ ਕੀ ਤੋ ਸ਼ੰਗਾਰ ਭਾਜੀ ਹੁਣ ਪੂਰਾ ਫਲਕਾਰੀ ਫਲਕੂਰੀ ਲਾ ਦੋ ਲਾ ਦੋ ਵੀ ਗੱਲ ਨਹੀਂ ਦਿਖਾਓ ਲਾ ਆ ਵੇ ਲੋ ਵੀਰ ਜੀ ਕੱਢ ਵੇ ਲੋ ਠੀਕ ਹੈ ਠੀਕ ਹੈ ਲੋ ਵੀਰ ਜੀ ਕੱਢ ਕੋ ਤਾਂ ਬਹੁਤ ਹੀ ਤਗੜਾ ਵਾ ਮੇਰਾ ਮਾਲੋ 5 ਫੁੱਟ ਤੇ 9 ਇੰਚ ਦੇ ਲਾ ਕੇ ਖਾਦਿਆ ਠੀਕ ਹੈ ਠੀਕ ਹੈ ਇਹ ਲੋ ਵੀਰ ਜੀ ਪੇਠਪੂੜਾ ਤੁਹਾਨੂੰ ਲੱਗ ਗਿਆ ਤਾਂ ਚੈੱਕ ਕਰਾਉਨੇ ਆ ਚੈੱਕ ਕਰੋ ਐਨ ਮੰਜਾ ਦੇਂਦਾ ਵਾ ਬਹੁਤ ਹੀ ਚੌੜਾ ਪੇਠਪੂੜਾ ਲੱਗਾ ਵਾ ਇਧਰ ਵੇਖੋ ਤੇ ਆ ਪੂਸਤਾ ਕੀ ਵਾਲ ਜਿਹੜੇ ਸਾਰੇ ਗਾਲੇ ਜੈੱਟ ਬਲੈਕ ਆ ਗਈ ਆ ਪਿਓਰ ਥੱਲੇ ਆਇਆ ਥੱਲੇ ਮਾਰਿਓ ਕੈਮਰਾ ਇਹ ਸਾਰੇ 7 ਵਜੇ ਦੀ ਇਹਦੀ ਚਵਾਈ ਹੋਈ ਠੀਕ ਠੀਕ ਲੋ ਭਾਈ ਠੰਡਪੰਡਾ ਜਿਹੜਾ ਬਹੁਤ ਹੀ ਚੰਗਾ ਵਾ ਤੇ ਸੱਜਰਾਂ ਨੂੰ ਪਰੇ ਕਰਨ ਦੀ ਹੈ ਜੇ ਲੈਓ ਫੇਰ ਲੈਓ ਭਾਈ ਇਹ ਆ ਭਾਈ ਚਲੋ ਆਪਾਂ ਇਹ ਕਹਿ ਸਕਦੇ ਆ ਕੋਈ ਵੀ ਆਪਣੇ ਕੋਲ ਲੈ ਜੂ ਸਾਹਬਾ ਨਾ 6 ਮਹੀਨੇ ਚ 2.5 ਲੱਖ ਰੁਪਇਆ ਲਾ ਰੂ ਨਾਲ ਠੀਕ ਹੈ ਠੀਕ ਹੈ ਬਿਲਕੁਲ ਸਹੀ ਗੱਲ ਬਿਲਕੁਲ ਸਹੀ ਗੱਲ ਬਹੁਤ ਜਿਆਦਾ ਜੰਮੀ ਪਲੀ ਆ ਦੇਖੋ ਇਹ ਮਿਲਕ ਪਰੜ ਵੀ ਚੰਗਾ ਵਾ ਸੱਜਰ ਦਾ 18 ਲੀਟਰ ਜਿਹੜਾ ਪਹਿਲੇ ਸਵੇਰ ਨੇ ਭਰਿਆ ਹੋਰ ইমরান ਨਾ ਸੰਦੀ ਵੀ ਦੀ ਝੋਟੀ ਆ ਠੀਕ ਹੈ ਠੀਕ ਹੈ ਹਾਂਜੀ ਤੋਂ ਦੂਜੇ ਸਵੇਰ ਨੂੰ ਗਾਂ ਗੱਭਣ ਸਾਢੇ ਚਵਾਂ ਮਹੀਨੇ ਚੱਕ ਪਾਸ ਸਾਹਬਾ ਬੰਦਿਆ ਨਾ ਭਾਈ ਜਿਹੜੇ ਸਾਹਬ ਜੇ ਕੇ ਠੀਕ ਹੈ ਠੀਕ ਹੈ ਹਾਂਜੀ ਤੋਂ ਭਾਈ ਹੈ ਵੀ ਸ਼ਾਂਤ ਸੁਭਾਅ ਦੀ ਆ ਕਿੱਥੇ ਮਰਜ਼ੀ ਖਲਾਸ ਤੋਂ ਜਿੱਥੇ ਮਰਜ਼ੀ ਮੂੰਹ ਝੁੰਗਲਾ ਪਾਈ ਜਾਓ ਠੀਕ ਹੈ ਠੀਕ ਆ ਮੇ ਕੋ ਇਹ ਨਸਲਦਾ ਹੀ ਫਿਰ ਕੇ ਮੋਲਿਆ ਕੇ ਨਸਲਦਾ ਦੇਖੋ ਭਾਈ ਠੀਕ ਆ ਆ ਮੇਰੇ ਥੱਲੇੋਂ ਦੀ ਬੱਚੇ ਨੰਗਾ ਦੋ ਅਛਾ ਜੀ ਐਡੀ ਠੰਡੀ ਸੀ ਛੋਟੀ ਦੇਖੋ ਠੀਕ ਆ ਠੀਕ ਆ ਲਓ ਬਈ ਜਿੱਥੇ ਮਰਜ਼ੀ ਖਿਹਾਲ ਕਿੱਕੇਟ ਸ਼ੂਤਾ ਦੇ ਨਹੀਂ ਛੇਦਾਂ ਨੂੰ ਹਾਂ ਛੇਦਾਂ ਨੂੰ ਠੀਕ ਆ ਠੀਕ ਆ ਜੀ ਹਾਂ ਚਲੋ ਲਿਆਓ ਤੂੰ ਵੀਰ ਲੈ ਗੋ ਭਾਈ ਜੀ ਕਰੋ ਭਾਈ ਜੀ ਫੇਸ ਕੁਆਲਟੀ ਚੈੱਕ ਕਰੋ ਬਹੁਤ ਹੀ ਚੰਗਾ ਰਿਕਾਰਡ ਵਾਲੀ ਆ ਭਾਈ ਇਹ ਹਾਲਾ ਨਾ ਲੋ ਵੀ ਇਹ ਹਾਕੀ ਦੇ ਨਾਲ ਉੱਪਰ ਲੱਗਦੀ ਅਸੀਂ ਆਈ ਪਛਾਣ ਹੀ ਹੱਥ ਠੀਕ ਹੈ ਠੀਕ ਹੈ ਰੇੜੇ ਬੜਾ ਹੀ ਬਹੁਤ ਤਗੜਾ ਚੌੜਾ ਲਗਾਣਾ ਕਰੋ ਜੀ ਚੱਕ ਐਨ ਮੰਜਾ ਲੈਂਦਾ ਨਹੀਂ ਕਰੋ ਚੱਕ ਇਹ ਥਣ ਥੋੜੇ ਬਹੁਤ ਚੰਗਾ ਲੱਗਾ ਐਨ ਗੱਡ ਗੱਡ ਤੇ ਥਣ ਮੜ ਆ ਜਾ ਲੋਕ ਜੀ ਲਾਗੇ ਤੇ ਚੈੱਕ ਕਰ ਸਕਦੇ ਤੇ ਥਣਾਂ ਦਾ ਸੈਜ ਗਿਆ ਤੇ ਮਿਲਕ ਵਾਂਜੀ ਬਹੁਤ ਚੰਗੀ ਲੱਗੀ ਆ ਹਾਂਜੀ ਤੇ ਇਹਦਾ ਕੀ ਮੁੱਲ ਕਰਨਾ ਬਈ ਹਰ ਵੀਰ ਜੀ ਵੇਖ ਲਓ ਇਹਦਾ ਹੁਣ ਹਿਸਾਬ ਨਾਲ ਤੁਸੀਂ ਸਹਣੇ ਜੀ ਹਾਂਜੀ ਕੋਈ ਆ ਵੀ ਦੱਸੋ ਵੀ ਬਗੀਚੇ ਦੇ ਇੰਨਾ ਕ ਮੁੱਲ ਕਰ ਲੈ ਇਹਦਾ ਕਿਉਂ ਪੜਾਣੀ ਨਾ ਆਪ ਤਹੀਂ ਕਿੰਨੇ ਦੀ ਲੈਣ ਦੀ ਉੱਚੀ ਆਂਦੀ ਆ ਨਹੀਂ ਤੁਹਾਨੂੰ ਪਤਾ ਜਿਹੜੀ ਚੀਜ਼ ਦਾ ਤੇ ਮੁੱਲ ਪਾ ਕੇ ਹੋਣਾ ਪੈਣਾ ਉਸ ਪਾਸੇ ਹੀ ਗੱਲ ਆ ਗਈ ਸਹੀ ਆ ਕਿ ਗੱਲ ਹਾਂਜੀ ਹਾਂਜੀ ਜਿਹੜੀ ਚੀਜ਼ ਆ ਉਹਦਾ ਤੇ ਮੁੱਲ ਆ ਕੇ ਲੈਣਾ ਪੈਣਾ ਬਿਲਕੁਲ ਬਿਲਕੁਲ ਜਿਗਰੇ ਨਾਲੀਆਂ ਦੀਆਂ ਚੀਜ਼ਾਂ ਲੀਆਂ ਜਾਂਦੀਆਂ ਨੇ ਲੈ ਲੈਂਦੀ ਆ ਹੂੰ ਉਹਨੇ ਕਿਹੜੀ ਆਪਾਂ ਨੂੰ ਉਤਰਾ ਦੇ ਦੇਣੀ ਠੀਕ ਠੀਕ ਆ ਬਾਕੀ ਚੈੱਕ ਪਾਸ ਆ ਨਹੀਂ ਨਾਲੇ ਪਤਾ ਹੀ ਆ ਵੀ ਇਹੋ ਜਿਹੀ ਚੀਜ਼ ਜਿਗਰੇ ਨਾਲ ਲੈਣੀ ਪੈਣੀ ਜਿਗਰੇ ਨਾਲ ਨਹੀਂ ਪੈਣੀ ਹਾਂਜੀ ਕੀ ਫਿਰ ਅੱਜ ਤਾਂ ਹਰੇ ਦਾ ਡੇਢ ਮੋਲ ਤੇ ਭਾਵੇਂ ਦਾ ਡੇਢ ਵੀ ਕਰ ਲਗੇ ਇੱਕ 20 ਵੀ ਕਰ ਲਗੇ ਹਾਂਜੀ ਇੱਕ 20 ਦੀ ਦੇ ਦਈਏ ਹਾਂ ਨਾ ਇਹ ਦੱਸੀ ਗਿਆ ਜਿੱਥੇ ਕਿ ਛਾੜੀ ਦੇਣੀ ਹੈ ਤੁਸੀਂ ਆਪ ਹੀ ਫਿਰ ਕਰ ਦੋ ਛੱਡ ਦਈਏ ਫਿਰ ਪੰਜ ਹੀ ਡਾਰੀਆਂ ਪਾ ਦੇਣਾ ਵੇਖ ਲਓ ਇੱਕ 15 ਦੀ ਵੇਖ ਲਓ ਜੇ ਸਹੀ ਲੱਗਦੀ ਇੱਕ 15 ਦੀ ਨਹੀਂ ਫਿਰ ਵੀ ਦੱਸ ਦੋ ਵੀ ਭਾਜੀ ਹਾਂ ਨਾ ਦੱਸੀਏ ਬਿਲਕੁਲ ਜਿਹੜੀ ਹਾਂ ਨਾ ਹੀ ਆ ਅੱਛਾ 1 ਲੱਖ ਦੇ 5000 ਦੀ ਆਪਾਂ ਝੋਲੀ ਦੇ ਦਾਂਗੇ ਠੀਕ ਹੈ ਠੀਕ ਹੈ ਲਓ ਭਾਜੀ 1 ਲੱਖ 5000 ਦੀ ਤੇ ਜੇ ਕੋ ਵੀਰ ਭਾਜੀ ਸਾਵਲੂਗਾ ਦੇ 2.5 ਲੱਖ ਪਾਜੀ 3 ਲੱਖ ਤੋਂ ਪਾਰ ਆ ਝੋਡੀ ਹੁਣ ਅੱਛਾ ਜੀ 3 ਲੱਖ ਤੋਂ ਪਰੇ ਆ ਠੀਕ ਹੈ ਠੀਕ ਹੈ ਸਹੀ ਆ ਨਾ ਤੇ ਲੋ ਬਈ ਇਧਰ ਵੇਖੋ ਗੱਲ ਵੀ ਚੰਗਾ ਹੋਣਾ ਤੇ ਮੈਂ ਹੁਣ ਤੁਹਾਨੂੰ ਦੱਸਣ ਲੱਗਾ ਜਿਹੜਾ ਵੀਰ ਆਪਣਾ ਸੱਜਰ ਮਹੀਂ ਲੈਂਦਾ ਦੇਸੀ ਦੀ ਹਾਂਜੀ ਲੱਖ ਰੁਪਏ ਤੋਂ 8-9 ਕਿਲੋ ਵਾਲੀ ਘਟ ਨਹੀਂ ਮਿਲਣਦੀ ਇਹ ਗੱਲ ਸਹੀ ਆ ਨਹੀਂ ਨਾ ਮਿਲਦੀ ਭਾਜੀ ਬਿਲਕੁਲ ਬਿਲਕੁਲ ਸਹੀ ਆ ਉਹਨੇ ਫੇਰ ਵੀ ਜੇ ਮੰਨ ਲਓ ਤੋਕੜ ਹੋ ਗਈ ਨਾ 50 ਹਜ਼ਾਰ ਦੀ ਰਹਿ ਜਾਣਾ ਹਾਂਜੀ ਇਹ ਆਪਾਂ 9 ਕਿਲੋ ਹੀ ਦੋਧਿਆ ਅੱਛਾ ਜੀ ਤੇ ਇਹਨੇ ਮੰਨ ਲਓ ਗੱਲ ਕਰਦੀ ਵੀ 2.5 ਲੱਖ ਰੁਪਏ ਵਧਣਾ ਹੈ ਵਧਣਾ ਵਧਣਾ ਇੱਕ ਮਾਲਾ ਕੋ ਘਰ ਬੱਜੀ ਵੀ ਵਾਕਿਆ ਹੀ ਕੋਈ ਰਿਸ਼ਤੇਦਾਰ ਕੋ ਭੈਣ ਭਰਾ ਆਣ ਕੇ ਵੇਖੂ ਵੀ ਵਾਕਿਆ ਝੋਟੀ ਬੱਧੀ ਬਿਲਕੁਲ ਸਹੀ ਗੱਲ ਹੈ ਸਹੀ ਹੈ ਕਿ ਨਹੀਂ ਲਓ ਬਣੀ ਬਾਕੀ ਚਲੋ ਅੱਗੋਂ ਮੰਨੋ ਇਹਦੇ ਸ਼ਕੀਨ ਬੰਦੇ ਨੇ ਲੈਣੀ ਹੈ ਝੋਟੀ ਬਿਲਕੁਲ ਬਿਲਕੁਲ ਜਿਹਨੂੰ ਵਾਲੇ ਪਤਾ ਵਾ ਜਿਹਨੂੰ ਪਰਖਿਆ ਪਰਖਿਆ ਉਹ ਨਹੀਂ ਖਰੀਦਣਾ ਨਹੀਂ ਖਰੀਦਣੀ ਸਹੀ ਹੈ ਕਿ ਨਹੀਂ ਤੇ ਬਾਕੀ ਚਲੋ ਆ ਉਹ ਸਾਦਾ ਕਿਹੜੇ ਵੀਰ ਤੋਂ ਫੇਟਾ ਵੇ ਬਾਕੀ ਵੀਰ ਵੱਤ ਤੋਂ ਵਦਿਆ ਇਹ ਵੀ ਨਹੀਂ ਗੱਲ ਹਾਂਜੀ ਹਾਂਜੀ ਆਪਾਂ ਕਹਿ ਲਈਏ ਵੀ ਸ਼ਕੀਨੀਆਂ ਹਰ ਇੱਕ ਨੂੰ ਪਤਾ ਵੀ ਨਾਲ ਇਹ ਵੀ ਦੀ ਹੁਣ ਮੰਨ ਲਓ 5 ਸਾਢੇ 5 6 ਮਹੀਨੇ ਤੇ ਰਹਿ ਗਈ ਸੂਨ ਚ ਹਾਂਜੀ ਤੇ ਮੰਨ ਲਓ ਇਹ ਫੇਰ ਜਿੰਨੇ ਦੀ ਮਰਜ਼ੀ ਆ ਸਹੀ ਗੱਲ ਆ ਜੀ ਹਾਂਜੀ ਦੁੱਧ ਵੀ ਇਹਨੇ ਸਾਰੀ ਗਰਮੀਆਂ ਦੇਈ ਜਾਣਾ ਦੁੱਧ ਦੇਈ ਜਾਣਾ ਇਹਨਾਂ ਨੇ ਸਾਰੀਆਂ ਗਰਮੀਆਂ ਹਾਂ ਲਓ ਭਾਜੀ ਬਹੁਤ ਹੀ ਚੰਗੇ ਰਿਕਾਰਡ ਵਾਲੀ ਆ ਕਰੋ ਚੱਕ ਪੇਟਾ ਬਹੁਤ ਚੌੜਾ ਲੱਗਾ ਵਾ ਤੇ ਆਜੋ ਹੁਣ ਦੂਜੇ ਨੰਬਰ ਤੇ ਹਾਂਜੀ ਦੱਸਿਓ ਭਾਜੀ ਇਹਦੇ ਬਾਰੇ ਨਹੀਂ ਜੀ ਇਹ 8.5 9 ਮਹੀਨਿਆਂ ਦੀ ਜੀ ਛੋਟੀ ਅੱਛਾ ਜੀ ਇਹਦਾ 1.5 ਮਹੀਨਾ ਰਹਿ ਗਿਆ ਸੁੰਝ ਛੋਟੀ ਆ ਅੱਛਾ ਜੀ ਇਹ ਵੀ ਬੜੀ ਜੱਗੇ ਭਾਜੀ ਰਿਕਾਰਡ ਵਾਲੀ ਛੋਟੀ ਪਿਓਰ ਮਰਹ ਨਸਲ ਦੀ ਵੀ ਛੋਟੀ ਆ ਹਾਂਜੀ ਹਾਂਜੀ ਠੀਕ ਆ ਹਾਂਜੀ ਤੇ ਇਹਦਾ ਵੀ 1.5 ਪੂਨੇ 2 ਮਹੀਨੇ ਰਹਿ ਗਏ ਸੁੰਝ ਠੀਕ ਆ ਠੀਕ ਆ ਇਹਦਾ ਰਿਕਾਰਡ 14 ਕਿਲੋ ਦਾ ਜੇ ਪੈ ਲੰਦਾ ਅੱਛਾ ਜੀ ਹਾਂਜੀ ਬਾਕੀ ਘਰ ਦਵਿਆਂ ਨੇ ਇਹਦਾ ਵੀ ਵੇਖੋ ਠੀਕ ਆ ਠੀਕ ਆ ਪੂਰੀ ਵੱਡੀ ਛੋਟੀ ਆ ਵੀ ਬਹੁਤ ਇਹ ਵੀ ਪੁੱਛਦਾ ਕਿ ਜਿਹੜੀ ਆ ਜੈਡ ਬਲਿਆ ਗਿਆ ਬੜੀ ਨਸਲ ਦੀ ਝੋਟੀ ਆ ਇਹ ਵੀ ਪਿਓਰ ਮੋਹਰਾਂ ਨਸਲ ਇਹ ਵੀ ਜੀ ਕੋਈ ਮੰਨ ਲੋ ਜਿੰਨੇ ਦੀ ਆਪਾਂ ਦੇਣੀ ਆ ਨਾ ਤੇ 1.5 ਮਹੀਨੇ ਨੂੰ ਤੁਹਾ ਡਬਲ ਆ ਠੀਕ ਆ ਠੀਕ ਆ ਆਪਾਂ ਲੇ ਕੇ ਦੇ ਦਿੰਦੇ ਨੇ 1.5 ਲੱਖ ਦੀ ਝੋਟੀ ਆ ਜਿਹੜੇ ਗਾਰ ਤੱਕ ਉਹ ਤਾਂ ਬਹੁਤ ਹੀ ਤਗੜਾ ਇਹਦਾ ਵੀ ਦੇਖੋ ਕੰਦ ਬਾਈ ਨੂੰ ਵੇਖੋ ਕਿੰਨਾ ਝੋਟੀ ਦਾ ਤੇ 7-8 ਮਹੀਨੇ ਦੀ ਜਿਹੜੀ ਚੈੱਕ ਪਾਸ ਬਿਲਕੁਲ ਅਮੋਲ ਲੱਗੇ ਕੋਈ 7-8 ਦਾ ਨਵਾਂ ਦੀ ਆਉਂਦਾ ਹਾਂਜੀ ਹਾਂਜੀ ਤੇ ਪਿਛਲੇ ਸਵੇਰੇ ਜਿਹੜਾ ਪਹਿਲੇ ਸਵੇਰੇ ਉਹ ਚਵਾਇਆ ਜਾਂਦਾ ਹੈ ਵੇਖੋ ਇਧਰ ਮਖਾਉਦਾ 15 ਲੀਟਰ ਜਿਹੜਾ ਦੁੱਧ ਭਰਿਆ ਹੋਇਆ ਇਹ ਛੋਟੀ ਆ ਆ ਵੇਖੋ ਠੀਕ ਆ ਠੀਕ ਆ ਲੋ ਭਾਜੀ ਐਨ ਜੈਡ ਬਲੈਕ ਪੂਰੀ ਵੱਡੀ ਛੋਟੀ ਆ ਠੀਕ ਆ ਠੀਕ ਆ ਲੈ ਜਾ ਰੰਜੀ ਜੀ ਚੈੱਕ ਕਰ ਬਾਕੀ ਫੇਸ ਕੁਆਲਟੀ ਇਹ ਵੀ ਚੰਗੇ ਖਾਨਦਾਨ ਚੋਂ ਆ ਗਈ ਆ ਤੇ 14 15 ਲੀਟਰ ਜਿਹੜਾ ਇਹਦੇ ਪਹਿਲੇ ਸੋਰੇ ਜਿਹੜਾ ਦੁੱਧ ਕਟਿਆ ਆ ਤੇ ਇਸ ਟਾਈਮ ਜਿਹੜੀ 8.5 ਮਹੀਨਾ ਦੀ ਹੋ ਗਈ ਇਹਦਾ ਡਿਗਟ ਮਹੀਨਾ ਜਿਹੜਾ ਵੀਰ ਸੰਭਲੂਗਾ ਤੇ ਰੁਪਈਏ ਡਬਲ ਕਰ ਜੂਗੀ ਹੈ ਡਬਲ ਕਰ ਜੂ ਭਾਜੀ ਇਹ ਕੀ ਮਤਲਬ ਬਾਈ ਇਹ ਦਾ ਮੈਂ ਤਾਂ ਕਿਹਾ ਨਹੀਂ ਵੀ 19 ਦੀ ਦੇ ਲਈਏ 15 ਦੀ ਹਾਂਜੀ ਨਹੀਂ ਕਰੀਏ ਥੋੜੀ ਜੈਜ ਕਰ ਦਈਏ ਲੱਖ ਦੀ ਦੇ ਲਈਏ ਕਰੀਏ ਲੱਖ 15 ਕਰੋ ਦੱਸੋ ਕਿੰਨਾ ਦੋ ਛੱਡ ਦਈਏ ਕੀ ਮਤ ਨਹੀਂ ਵੇਖ ਲੋ ਜਿੰਨੇ ਛੱਡਦੇ ਆ ਪੰਜ ਪੰਜ ਛੱਡ ਦਈਏ ਚੰਜੀਤ ਬਾਜੀ ਛੱਡ ਦੋ ਛੱਡ ਦੋ ਜਿੰਨੇ ਛੱਡ ਜਿੰਨੇ ਜੀ ਕਰਦਾਗੇ ਜਿੰਨੇ ਜੀ ਕਰਦਾ ਹਾਂ ਨਹੀਂ ਬਾਜੀ ਕਰੀਏ ਹੈ ਚੰਜੀਤ ਬਾਜੀ ਹੱਸਦੇ ਆ ਕੁਲੀਆਂ ਛੋਟਾ ਹੋਣੀ ਆ ਦੇਖੋ ਕੁਲੀਆਂ ਛੋਟਾ ਹੀ ਹੋਣੀ ਆ ਆਪਾਂ ਹਾ ਨਾ ਹੀ ਪਤਾ ਕੀ ਆ ਹਾਂਜੀ ਹਾ ਨਾ ਹੀ 85000 ਦੀ ਝੋਟੀ ਦਵਾਂਗੇ 85 ਦੀ ਹਾਂਜੀ ਹਾਂਜੀ ਠੀਕ ਹੈ ਠੀਕ ਹੈ ਲਓ ਹਾ ਨਾ ਹੀ ਥੱਲੇ ਆ ਗਿਆ ਕੰਮ ਚੱਲ ਵੇਖ ਲਓ ਬਾਕੀ ਇਹ ਕਟਾਣਾ ਬਾਕੀ ਤੁਹਾਨੂੰ ਵੀ ਇਹ ਅਗਲੇ ਲੈਨ ਵਾਲੇ ਨੂੰ ਨਾ ਵੱਧ ਲੱਗੇ ਹਨ ਹਾਂ ਬਿਲਕੁਲ ਮੂੰਹ ਜੇ ਨਿਕਲ ਗਿਆ ਹਾਂ ਜੀ ਮੂੰਹ ਨਿਕਲ ਗਿਆ ਦਾ ਮੇਰੇ ਸਾਲਾ ਉਪਰ ਜਾ ਕੇ ਯਾਰ ਕਹਣਾ ਇਹ 85 ਨਿਕਲ ਗਿਆ ਅੱਜ ਮੂੰਹ ਅੱਛਾ ਚਲੋ ਕੋਈ ਨਹੀਂ ਜੋ ਨਿਕਲ ਗਿਆ ਨਿਕਲ ਗਿਆ ਕਿ ਨਹੀਂ ਨਹੀਂ ਦੇ ਲਓ ਜੇ ਤਾਂ ਘਾਟਾ ਆ ਤੇ ਕੋਈ ਨਹੀਂ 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 ਭਾਜੀ ਕੋਈ ਨਹੀਂ ਗੁਰੂ ਰਾਮਦਾਸ ਜਿਦਾ ਵੀ ਲਵੇ ਉਹਨੂੰ ਲੈਣੀਆਂ ਦਾ ਕੋਈ ਨਹੀਂ ਬਿਲਕੁਲ ਬਿਲਕੁਲ ਸਹੀ ਗੱਲ ਨਹੀਂ ਹੁਣ ਮਹਾਰਾਜ ਲੈਣੀਆਂ ਦਵੇ ਕੋਈ ਗੱਲ ਨਹੀਂ ਆ ਲਓ ਭਾਜੀ 85 ਨਿਕਲ ਗਿਆ ਮੂੰਹ ਜੋਂ ਨਿਕਲ ਗਿਆ ਪਿਛੇ ਜੇ ਵੇਖਿਆ ਬਈ ਵੀਡੀਓ ਬਣਾਉਣਾ ਦੋ ਕੁ ਮਹੀਨੇ ਪਹਿਲਾਂ ਹਾਂਜੀ ਹਾਂਜੀ ਉਹ ਮੈਂ ਝੋਟੀ ਲਈ ਸੀ 78000 ਦੀ ਹਾਂਜੀ ਤੇ ਮਨਜੋਹ ਨੇ ਕਹਿਤਾ ਵੀ 7 ਹਾਂ ਪਤਾ ਜੀ ਹਾਂਜੀ ਉਹ ਮੁਰਗੇ ਮੈਂ 75000 ਦੀ ਮੈਨੂੰ ਦੇਣੀ ਪਈ ਮੈਂ ਕਿਹਾ ਵੀ ਆ ਬਾਕੀ ਕੋਈ ਗੱਲ ਨਹੀਂ ਆ ਮੰਨ ਲਾ ਜਿਹੜੀ ਹੁਣ ਮੂੰਹ ਜੋ ਨਿਕਲ ਗਈ ਗੱਲ ਨਿਕਲ ਗਈ ਬਾਕੀ ਚ ਚੰਜੀ ਦੇ ਭਾਈ ਵੇਖੋ ਮੇਰੇ ਤੋਂ ਲਗਾ ਲਓ ਬੇਸ਼ੱਕ ਮੇਰੇ ਕੋਲ ਕੋਈ ਵੀਰ 130 ਦੀ ਸਾਈ ਲੈ ਜੀ ਦੀ ਝੋੜੀ ਅੱਛਾ ਸੰਜਰ ਦੀ ਸੰਜਰ ਦੀ ਠੀਕ ਆ ਜੀ ਆ ਬਹੁਤਾ ਨਹੀਂ ਕਿਤੇ ਝੋੜੀ ਡੇਢ ਦੀ ਆ ਹਾਂਜੀ ਠੀਕ ਹੈ ਨਾ ਸੁੰਦੀ ਬੜੇ ਟਿਕਾਣੇ ਤੇ ਆ ਬਿਲਕੁਲ ਸਹੀ ਗੱਲ ਹੈ ਹਾਂਜੀ ਬਾਬਾ ਜੀ ਕਾਟ ਕੜ ਬਹੁਤ ਪਾਉਂਦੇ ਸਿੰਗਲ ਹੱਡੀ ਆ ਤੇ ਦੁੱਧ ਨੂੰ ਵੀ ਖਰੀ ਆ ਵਿੱਚ ਤੇ ਆ ਗਏ ਹੁਣ ਦੂਜੀ ਜੇ ਨੰਬਰ ਤੇ ਵੇਖੋ ਭਾਜੀ ਇਹਦੇ ਬਤੇ ਇਹ ਵੀ ਨਗੀਨਾ ਵੇਖੋ ਇਹ ਖਲੇ 10 ਕਿਲੋ ਠੰਡਾ ਕਰਕੇ ਦੁੱਧ ਜੇ ਭਾਜੀ ਅੱਛਾ ਜੀ ਤੇ ਇਹ ਵੀ ਦੂਜਾ ਸੁਹਾ ਸੁਈ ਜੇ ਅੱਛਾ ਜੀ ਤੇ ਇਹਦੇ ਮਾਰ ਵੀ ਕੱਟੀ ਜੀ ਠੀਕ ਹੈ ਠੀਕ ਹੈ ਦੋ ਜੀ ਇਹਨਾਂ ਲੱਗਾ ਜੇ ਤਾਂ 10 ਲਿਖਿਆ ਦੁੱਧ ਬਿਲਕੁਲ ਤਿਆਰ ਆ ਇੱਕ ਕੱਦ ਕਾਠ ਇਹਦਾ ਵੀ ਬਹੁਤ ਤਗੜਾ ਕਰੋ ਜੀ ਚੈੱਕ ਕੋਈ ਈ ਮਹੀਨੇ ਦੇ ਲੱਗੇ ਹੈਗੀ ਜੇ ਅੱਛਾ ਜੀ ਤਾਂ ਥਣ ਭਾਂਡਾ ਦਿਖਾਓ ਛੋਟੀ ਦਾ ਠੀਕ ਹੈ ਠੀਕ ਹੈ ਦੋ ਜੀ ਸੂਈ ਨੂੰ ਕੋਈ ਮਹੀਨੇ ਦੇ ਆਸ-ਪਾਸ ਦਾਮ ਜਿਹੜਾ ਹੋ ਗਿਆ ਉਹ ਤੇ ਥਣ ਭਾਂਡਾ ਕਰੋ ਚੈੱਕ ਨਹੀਂ ਇਹ ਥਾਣੇ ਨੂੰ ਵੀ ਚੰਗਾ ਲੱਗਾ ਵਾਣ ਗਿੱਟ ਗਿੱਟ ਤੇ ਥਾਣ ਲਾ। ਥਾਣ ਦੇ ਵਜੋਂ ਵੇਖੋ ਜੰਗੀ ਜੀ ਭਾਜੀ। ਆ ਇਹ ਵੀ ਜੈਡ ਬਲੈਕ ਵਿੱਚ ਗਈ। ਉਹ ਜੈਡ ਬਲੈਕ ਆ। ਇੱਕ ਪੂਸ ਤੇ ਗਰੂ ਥੋੜੇ ਵਾਲ ਚਿੱਟੇ ਆ। ਬਾਕੀ ਐ ਨਹੀਂ ਬੜੀ ਜੈਡ ਬਲੈਕ ਆ ਇਹ ਵੀ। ਕਰੋ ਜੀ ਇਹ ਵੀ। ਬਾਲਾ ਜਿਹੜਾ ਵੀਰ ਆਊਗਾ ਨਾ ਸਾਡੇ ਕੋਲ ਕੋਈ ਵੀ ਪਸ਼ੂ ਇੱਥੇ ਪਸੰਦ ਆਉਣਗੇ ਆਣ ਕੇ। ਠੀਕ ਆ ਠੀਕ ਆ ਜੀ। ਕਹੀ ਆ ਕਿ ਨਹੀਂ ਭਾਜੀ? ਪਸ਼ੂ ਜਿਹੜੇ ਚੋਵੇਂ ਦਿਖਾਉਣੇ ਚੋਵੇਂ ਟਾਉ ਟਾਉਦੇ ਆ। ਇੱਕ ਕਰੋ ਚੈੱਕ ਬਾਕੀ ਰੇਡ ਚਲੋ ਜਰੂਰ ਥਾਂ ਥਾਂ ਹੋਣਗੇ ਬਾਕੀ ਪਸ਼ੂ ਬਹੁਤ ਹੀ ਚੰਗੇ ਆ। ਰੇਡ ਤੁਹ ਇਹ ਇਹਦਾ ਫਿਰ ਕੀ ਮੁੱਲ ਕਰਨਾ ਭਾਈ ਵੇਖ ਲਓ ਇਹ ਤੇ ਸਜਰੀ ਆ ਸਾ ਨਵੇਂ ਮਹੀਨੇ ਦੇ ਲਾਗੇ ਬਣੇ ਸੂਈ ਆ ਹਾਂਜੀ ਹਾਂਜੀ ਇਹਦਾ ਮੁੱਲ ਭਾਜੀ ਕਰਨ ਨੂੰ ਭਾਵੇਂ ਆਪਾਂ ਲੱਖ ਕਰੀਏ ਅੱਛਾ ਜੀ 95 ਦੀ ਦੇ ਦਈਏ ਇਹ ਹੀ ਹੈਰਾਨ ਆਈ ਦਸੀਏ ਜਿੱਥੇ ਫਿਰ ਛਾੜੀ ਦੇਣੀ ਹੈ ਪਸਾਨ ਆਈ ਹਾਂ ਲਾਈ ਦਸੀਏ ਭਾਈ ਹਾਂ ਨਾ ਹੀ 90000 ਦੀ ਛੋਟੀ ਦੇ ਦਾਂਗੇ ਠੀਕ ਹੈ ਠੀਕ ਹੈ ਲਓ ਭਾਈ 90000 ਦੀ ਤਾਂ 10 ਲੀਟਰ ਜਿਹੜਾ ਦੁੱਧ ਠੰਡਾ ਕਰਕੇ ਕੋਕੰਡੇ ਦੇ ਵੀ ਰੱਖ ਲੈ ਜੀ ਦੁੱਧੇ ਦਾ ਇਹ ਪਿੱਛੇ ਵੀ ਫੀਮੇਲ ਕਾਫ ਜੇ ਦੇ ਮਹੀਨੇ ਦੇ ਲਾਗੇ ਬਣੇ ਸੂਈ ਹੈ ਇਹ 90 ਹੀ ਆ ਦੋ ਤੇ ਦੋ ਪਸ਼ੂ ਲੈ ਗਣੇ ਆ ਬਰ ਉਹ ਜੱਟ ਬ ਦੁੱਧ ਸੇਵਾਲਾ ਵੀਰ ਲੈ ਗਿਆ ਤੇ 12 ਕਿਲੋ ਤੋਂ ਪਲੱਸ ਕਰ ਚੁੱਕੀ ਝੋਟੀ ਅੱਛਾ ਜੀ ਹਾਂਜੀ ਠੀਕ ਹੈ ਠੀਕ ਹੈ ਲਓ ਭਾਈ ਜਿਹੜਾ ਵੀਰ ਭਰਾ ਸਾਂਭ ਵਾਲਾ ਲੈ ਰਿਹਾ ਦੁੱਧ ਦੇਖੋ ਭਾਜੀ ਨਗੀਨਾ ਹੀ ਲਿਆਂਦਾ ਜੀ ਅੱਜ ਠੀਕ ਹੈ ਇਹ ਨਗੀਨਾ ਵੀ ਦਾ ਆ ਗਿਆ ਇਹ ਨੀਲੀ ਰਾਵੀ ਦਾ ਨਗੀਨਾ ਆ ਗਿਆ ਜੀ ਠੀਕ ਹੈ ਠੀਕ ਹੈ ਲਓ ਸਾਡੇ ਮਾਲਾ ਬਾਰਡਰ ਰੇਗੀ ਦੀ ਸ਼ਾਨ ਆ ਹਾਂਜੀ ਹਾਂਜੀ ਠੀਕ ਹੈ ਭਾਜੀ ਫੇਸ ਕੁਆਲਿਟੀ ਚੈੱਕ ਵਾਹ ਤੇ ਇਹ ਵੀ ਕਰੋੜ ਕੰਪਣੀ ਜਾ ਕੇ ਤਾਂ ਇਹ ਵੀਰ ਜੀ ਹੈਗੀ ਜੇ 13 ਫਰਵਰੀ ਦੀ ਬਣੀ ਜੇ ਅੱਛਾ ਜੀ ਤੇ ਡੇਢ ਦੋਂ ਪੌਣੇ ਦੋਆਂ ਦੇ ਵਿੱਚ ਚੈੱਕ ਪਾ ਜੇ ਅੱਛਾ ਜੀ ਹਾਂਜੀ ਡੇਢ ਤੋਂ ਪੌਣੇ ਦੋ ਦੇ ਵਿੱਚ ਠੀਕ ਹੈ ਠੀਕ ਹੈ ਚੈੱਕ ਮਾਰ ਦੈ ਠੀਕ ਹੈ ਠੀਕ ਹੈ ਹਾਂ ਪੌਣੇ ਦੋ ਮਹੀਨੇ ਚਲੇ ਗਏ ਅੱਛਾ ਯਾਨੀ ਕਿ 50 55 ਦਿਨ ਹੋ ਗਏ ਆਵੇ 50ਵਾਂ ਦਿਨ ਆ ਵੀ ਚੈੱਕ ਪਾ ਜੇ ਠੀਕ ਹੈ ਠੀਕ ਹੈ ਲਓ ਜੀ ਕਰੋ ਚੈੱਕ ਠੀਕ ਹੈ ਠੀਕ ਹੈ ਤੇ ਸੱਜਣ ਨੇ ਕਿੰਨਾ ਕੁ ਭਰਿਆ ਦੋ ਤੇ ਹਰ ਇਹ ਤੇ ਮੀਰੀ 12 ਕਿਲੋ ਹੀ ਝੋੜੀ ਦੁੱਧ ਦੇ ਦੀ ਰਹੀ ਏ ਅੱਛਾ ਜੀ ਬੀਰ ਕੋ ਸਾਬ ਘੱਟ ਹੋਈ ਜੀ ਅੱਛਾ ਅੱਛਾ ਠੀਕ ਹੈ ਠੀਕ ਹੈ ਲਓ ਬਜੀ 12 ਲੀਟਰ ਨੀ ਲੀਣਾ ਜੀ ਪਿਓ ਰਿਆ ਭਾਜੀ ਵਿਖਾ ਦਿਓ ਨਹੀਂ ਬਾਕੀ ਨਿਸ਼ਾਨੀਆਂ ਬਾਕੀ ਸਾਰੀਆਂ ਨਿਸ਼ਾਨੀਆਂ ਕਵਰ ਕਰਦੀ ਆ ਹਾਂ ਜੀ ਤੇ ਚਾਰੂ ਇੰਨੀ ਜਾਰੀ ਆ ਵੇ ਲੋ ਢੋਲ ਕੀ ਬਣੀ ਸਨੇ ਰਹੀ ਆ ਜੀ ਅੱਛਾ ਜੀ ਢੋਲ ਨੂੰ ਬਣੀ ਆ ਠੀਕ ਹੈ ਠੀਕ ਹੈ ਲਓ ਬਜੀ ਚਾਰੂ ਚੋਂ ਵੀ ਬਹੁਤ ਯਾਰੇ ਕਰੋ ਥਣ ਥਣ ਵੀ ਹਾਂ ਜੀ ਚੰਗਾ ਲੱਗਾ ਦੇਖੋ ਚਮੜੀ ਦੇਖੋ ਭਾਜੀ ਬਾਕੀ ਜਿਹੜੀਆਂ ਨਿਸ਼ਾਨੀਆਂ ਚੈੱਕ ਕਰੋ ਸੁਰੂਲਤਾ ਕੀ ਆ ਗਿਆ ਹਜੇ ਹਾਂ ਜੀ ਠ ਇਹ ਲਓ ਜਿੱਦਾਂ ਕੀ ਵੇਖੋ ਕਹਿੰਦੇ ਗੋਲ ਸਿੰਘੀ ਲੱਗੀ ਝੋੜੀ ਜੀ ਮਨਕੀ ਆ ਖਾਲੀ ਮਨਕੀ ਅੱਖ ਆ ਗਈ ਤੇ ਕਿੱਡੇ ਘਟ ਆ ਲਈ ਜੀ ਹਾਂਜੀ ਹਾਂਜੀ ਤੇ ਇਹਦਾ ਕੀ ਮੁੱਲ ਹੈ ਭਾਈ ਇਹਦਾ ਮੁੱਲ ਆ ਭਾਈ ਬਿਲਕੁਲ ਜਾਇਜ਼ ਹੀ ਪਾ ਦੇਣਾ ਅੱਜ ਇਹ ਤੋਹਫੀ ਆ ਅੱਛਾ ਜੀ ਹਾਂਜੀ ਚਲੋ ਜਾਣ ਦੇ ਇਹ ਦੇ ਦੀਏ 55 ਦੀ ਆਹ ਨਾਲੇ ਇਹ ਵੀ ਹਰ ਜਿੱਥੇ 50 ਦੀ ਦੇ ਦੀਏ ਭਾਜੀ ਚਲੋ ਤੇ ਯਾਰ ਉਹ ਛੱਡ ਦੇ ਭਾਜੀ ਹਾਂ ਨਾ 45000 ਦੀ ਝੋਟੀ। ਉਹ ਭਾਜੀ 45000 ਪਰ ਮਿਲ ਨਹੀਂ ਪਰ ਆਪਣੇ ਬਿਲਕੁਲ ਸਹੀ ਗੱਲ। ਦੇਖੋ ਥੱਲੇੋਂ ਵੇਖੋ ਜਦ ਸੱਜਣ ਹੁੰਦੀ ਝੋਟੀ। ਠੀਕ ਆ ਠੀਕ ਆ। ਭਾਜੀ ਕਿੰਨਾ ਦੁੱਧ ਦੱਸਿਆ? ਦੁੱਧ ਭਾਜੀ 6 ਕਿਲੋ ਜੇ ਉਥੋਂ ਘਰੋਂ ਵਾਲਿਆਂ ਦਾ 40 ਲੀਟਰ ਨਾ ਉੱਪਰੇ ਥਾਣ ਕੇ ਕਿਲੋ ਅੱਧਾ ਕਿਲੋ ਦਾ ਫਰਕ ਪੈ ਸਕਦਾ ਜੀ। ਠੀਕ ਆ ਠੀਕ ਆ। ਹਾਂਜੀ 6 ਲੀਟਰ ਦੁੱਧ। ਇੱਕ ਹੋਰ ਗੱਲ ਜੱਗੇ ਭਾਜੀ ਹੈਗੀ ਜੀ। ਉਹ ਸੀਵਾ ਵਾਲਾ ਲੈ ਗਿਆ ਮੇਰੇ ਕੋਲ ਖਾਲੇ 15 ਦਿਨਾਂ ਨੂੰ 7-8 ਕਿਲੋ ਝੋੜੀ ਦੁੱਧ ਕਰ ਜੂਂਗਾ। ਅੱਛਾ ਜੀ। ਹਾਂਜੀ। ਸੀਵਾ ਨਹੀਂ ਜੇ ਠੀਕ ਹੈ ਨਾ ਲਓ ਬਜੀ ਜੇ ਕੋਈ ਵੀਰ ਘਰਾਸਾ ਬੜਾ ਲੈ ਜਾਊਗਾ 28 ਕਿਲੋ ਕਰ ਜੂ ਛੋਟੀ ਤੇ ਪੈਸੇ ਲਾਇਆਂ ਦਾ ਮੁੱਲ ਮੋੜ ਹੁਣ ਮੇਰਾ ਵੀਰ ਮੈਨੂੰ ਕੋਈ ਇਹ ਨਾ ਕਵੇ ਵੀ 40 ਲੱਲਾ ਬਗੀਚੇ ਵੀਰ 42 ਲੱਲਾ ਅੱਛਾ ਜੀ ਉਹੀ ਵੀਰ ਗੱਲ ਕਰੇ ਵੀ ਜਿੰਨੇ ਹੁਣ ਇਹ ਮੈਂ ਲੈਣੀ ਆ ਠੀਕ ਹੈ ਠੀਕ ਹੈ ਨਾ ਮਕੈਨਮ ਬਾਈ ਜਿਆਜ ਮੁੱਲ ਪਾਤਾ ਪਰ 40000 ਮੈਨੂੰ ਪਹਿਲੇ ਫੋਨ ਲਾ ਕੇ ਕਹਿੰਦੇ ਵੀ ਜੀ ਤੁਸੀਂ ਮੰਗੇ ਮੈਂ ਮੰਗੇ ਤੇ ਅਸੀਂ ਮੰਗਣ ਨੂੰ ਤੇ 60 ਮੰਗਦੀਆਂ ਆਹੋ ਠੀਕ ਹੈ ਨਾ ਸਹੀ ਗੱਲ ਉਹੀ ਵੀਰ ਹੁਣ ਜਿਹੜਾ ਆਪਾਂ ਰੇਟ ਪਾਇਆ ਫਿਰ ਆਪਾਂ ਉਹ ਹੀ ਰੇਟ ਆ ਠੀਕ ਹੈ ਠੀਕ ਹੈ ਠ ਵੇ ਜੇ ਤੁਹਾਨੂੰ ਪੈਸੇ ਦੇਣੇ ਅਸੀਂ 500 ਕਰ ਦਈਏ 1000 ਕਰ ਦਈਏ ਠੀਕ ਹੈ ਠੀਕ ਉਹ ਮੌਕੇ ਦੇ ਉਹ ਮੌਕੇ ਦੇ ਹਨਾ ਠੀਕ ਹੈ ਠੀਕ ਹੈ ਜੀ ਤੇ ਬਾਕੀ ਭਾਜੀ ਪਸ਼ੂਆਂ ਦੇ ਹਿਸਾਬ ਨਾਲ ਬਿਲਕੁਲ ਨੋਰਮਲ ਰੇਟ ਆ ਕਰੋ ਜੀ ਚੈੱਕ ਕਰੋ ਜੀ ਆ ਥੜਪਣਾ ਚੰਜੀਤ ਭਾਜੀ ਫੇਰ ਦਿਖਾਓ ਜੋੜੀ ਦਾ ਠੀਕ ਹੈ ਜੀ ਇਹ ਕਿਹਦੇ ਨਗਾਰਾ ਨੀਂਦਾ ਆਉਂਦੀਆਂ ਚੋਣ ਲਿਆ ਦੇ ਵੇਖੋ ਸਾਰਾ ਨੀਂਦਾ ਆਉਂਦੀਆਂ ਜੀ ਚੋਈਏ ਕਿਤਾ ਚੋਟਾ ਬਹੁਤ ਹੀ ਚੰਗਾ ਬਹੁਤ ਸਾਫ ਝੋਡੀ ਆ ਠੀਕ ਹੈ ਠੀਕ ਹੈ ਜੀ ਹਾਂ ਜੀ ਇਹ ਵੀਡੀਓ ਨੂੰ ਵਾਟਾ ਵਾਟੇ ਸ਼ੇਅਰ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਜਿਹੜੇ ਵੀ ਇਤਰਾਣ ਅੱਗੇ ਪਸ਼ੂ ਖਰੀਦਣਾਂ ਦਾ ਉਹਦੇ ਵਾਸਤੇ ਆਸਾਨ ਹੋ ਇਸਾ ਵਾਦੀ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਹੈ ਸਾਰੇ ਵੀਰਾਂ ਭਰਾਵਾਂ ਦਾ ਹਾਂਜੀ ਤਰੂ ਜਾ ਕੇ ਤੀਆਂ ਨਗੀ ਨਾਂ ਬਲੈਕ ਬੋਲਟ ਆ ਗਿਆ ਜੇ ਆ ਵੇਖੋ ਪਾਜੀ ਲੋ ਪਾਜੀ ਬਲੈਕ ਬੋਲਟ ਕਾਤ ਕੋ ਦੈਣ ਭਾਈ ਇਹ ਨਹੀਂ ਕੀਤਾ ਪਿਆ ਵਾ ਝੋਡੀ ਨੇ ਵੀ ਇਹ ਇਹ ਵੀ ਰਗਮ ਲਾਈ ਦਾ ਮੋਲ ਮੋੜੂਗੀ ਕਰਮਾ ਲਈ ਬਿਲਕੁਲ ਪਾਜੀ ਬਿਲਕੁਲ ਇਹ ਗੱਲ ਹੈ ਭਾਜੀ ਬਹੁਤ ਹੀ ਜ਼ਿਆਦਾ ਤਕੜੇ ਖਾਨਦਾਨ ਚ ਆ ਗਈ ਆ ਤੇ ਸੱਸੀ ਘਰ ਭਾਜੀ ਹਰ ਸੱਸੀ ਘਰ ਭਾਜੀ ਬਹੁਤ ਮਿਹਰਬਾਨੀ ਭਾਜੀ ਧੰਨਵਾਦ ਜੀ ਸਾਰੇ ਭਰਾਵਾਂ ਦਾ